ਡਾ.ਓਬਰਾਏ ਨੇ srinagar 'ਚ ਮਾਰੇ ਗਏ ਨੌਜਵਾਨਾਂ ਦੇ ਪਰਿਵਾਰਾਂ ਦੀ ਫੜੀ ਬਾਂਹ, ਪੀੜਤ ਪਰਿਵਾਰਾਂ ਦੀ 2500 ਰੁਪਏ ਮਹੀਨਾਵਾਰ pension ਕੀਤੀ ਸ਼ੁਰੂ। ਬੀਤੇ ਦਿਨੀ srinagar 'ਚ ਅੱਤਵਾਦੀ ਹਮਲੇ ਦੌਰਾਨ ਕਸਬਾ ਚਮਿਆਰੀ ਦੇ ਮਾਰੇ ਗਏ ਦੋ ਨੌਜਵਾਨਾਂ ਦੇ ਪਰਿਵਾਰਾਂ ਦੀ ਬਾਂਹ ਫੜਦਿਆਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਬਾਨੀ ਅਤੇ dubai ਦੇ ਉੱਘੇ ਕਾਰੋਬਾਰੀ ਡਾਕਟਰ SP Singh Oberoi ਵੱਲੋਂ ਪੀੜਤ ਪਰਿਵਾਰਾਂ ਦੀ 2500 ਰੁਪਏ ਪ੍ਰਤੀ ਮਹੀਨਾ pension ਸ਼ੁਰੂ ਕਰ ਦਿੱਤੀ ਗਈ ਹੈ। ਇਸ ਘਟਨਾ ਸਬੰਧੀ ਦੁੱਖ ਅਤੇ ਪੀੜਤ ਪਰਿਵਾਰਾਂ ਪ੍ਰਤੀ ਹਮਦਰਦੀ ਦਾ ਪ੍ਰਗਟਾਵਾ ਕਰਦਿਆਂ ਸੁਖਦੀਪ ਸਿੰਘ ਸਿੱਧੂ ਨੇ ਅੱਜ ਟਰਸਟ ਦੀ ਮਾਝਾ ਜ਼ੋਨ ਦੀ ਟੀਮ ਨੂੰ ਕਸਬਾ ਚਮਿਆਰੀ ਵਿਖੇ ਪੀੜਤ ਪਰਿਵਾਰਾਂ ਕੋਲ ਭੇਜ ਕੇ ਚਾਲੂ ਫਰਵਰੀ ਮਹੀਨੇ ਦੀ pension ਦੇ ਪਹਿਲੇ ਚੈੱਕ ਦੋਵਾਂ ਮ੍ਰਿਤਕ ਨੌਜਵਾਨਾਂ ਅੰਮ੍ਰਿਤਪਾਲ ਸਿੰਘ ਅਤੇ ਰੋਹਿਤ ਮਸੀਹ ਦੀਆਂ ਬਦਨਸੀਬ ਮਾਵਾਂ ਨੂੰ ਕਸਬੇ ਦੇ ਮੋਹਤਬਰਾਂ ਦੀ ਮੌਜੂਦਗੀ ਵਿੱਚ ਸੌਂਪੇ। ਇਸ ਸਬੰਧੀ ਜਾਣਕਾਰੀ ਦਿੰਦਿਆਂ ਟਰਸਟ ਦੇ ਮਾਝਾ ਜ਼ੋਨ ਦੇ ਸਲਾਹਕਾਰ ਸੁਖਦੀਪ ਸਿੰਘ ਸਿੱਧੂ ਨੇ ਦੱਸਿਆ ਕਿ srinagar ਵਿਖੇ ਮਜ਼ਦੂਰੀ ਕਰਨ ਗਏ ਉਕਤ ਦੋਵਾਂ ਨੌਜਵਾਨਾਂ, ਜਿਨ੍ਹਾਂ ਨੂੰ ਅੱਤਵਾਦੀਆਂ ਵੱਲੋਂ ਮਿੱਥ ਕੇ ਕੀਤੇ ਹਮਲੇ ਦੌਰਾਨ ਮਾਰ ਦਿੱਤਾ ਗਿਆ ਸੀ, ਜਦ ਇਸ ਘਟਨਾ ਸਬੰਧੀ ਟਰਸਟ ਦੀ ਮਾਝਾ ਟੀਮ ਵੱਲੋਂ ਡਾਕਟਰ ਓਬਰਾਏ ਨਾਲ ਸੰਪਰਕ ਕਰਕੇ ਆਰਥਿਕ ਪੱਖੋਂ ਕਮਜ਼ੋਰ ਦੋਵਾਂ ਕਿਰਤੀ ਪਰਿਵਾਰਾਂ ਨਾਲ ਹੋਏ ਇਸ ਧੱਕੇ ਬਾਰੇ ਦੱਸਿਆ ਤਾਂ ਉਹਨਾਂ ਤੁਰੰਤ ਫੈਸਲਾ ਲੈਂਦਿਆਂ ਦੋਵਾਂ ਮ੍ਰਿਤਕ ਨੌਜਵਾਨਾਂ ਦੀਆਂ ਮਾਵਾਂ ਨੂੰ 2500 ਰੁਪਏ ਪ੍ਰਤੀ ਮਹੀਨਾ ਉਮਰ ਭਰ ਲਈ pension ਦੇਣ ਦੇ ਆਦੇਸ਼ ਦਿੱਤੇ। ਜਿਸ ਤਹਿਤ ਅੱਜ ਟਰਸਟ ਦੀ ਟੀਮ ਨੇ ਜਿੱਥੇ ਦੋਵਾਂ ਪਰਿਵਾਰਾਂ ਨਾਲ ਹਮਦਰਦੀ ਦਾ ਪ੍ਰਗਟਾਵਾ ਕੀਤਾ, ਉੱਥੇ ਹੀ pension ਦੇ ਪਹਿਲੇ ਚੈੱਕ ਵੀ ਸੌਂਪੇ। ਇਸ ਦੌਰਾਨ ਦੋਵਾਂ ਪੀੜਤ ਪਰਿਵਾਰਾਂ ਤੋਂ ਇਲਾਵਾ ਕਸਬਾ ਚਮਿਆਰੀ ਦੀ ਪੰਚਾਇਤ ਤੇ ਇਲਾਕੇ ਦੇ ਮੋਹਤਬਰਾਂ ਨੇ ਇਸ ਵੱਡੇ ਪਰਉਪਕਾਰ ਲਈ ਡਾਕਟਰ ਓਬਰਾਏ ਦਾ ਵਿਸ਼ੇਸ਼ ਧੰਨਵਾਦ ਕੀਤਾ। Jnews punjabi ਲਈ ajnala ਤੋਂ ਗੁਰਪ੍ਰੀਤ ਸੰਧੂ ਦੀ ਰਿਪੋਰਟ।
ਪਾਲ ਸਿੰਘ ਜੀ ਮੇਰੇ ਮਾਮਾ ਜੀ ਲੱਗਦੇ ਸੀ ਜੀ, ਤੇ ਜਿਵੇਂ ਕਿ ਤੁਹਾਨੂੰ ਪਤਾ ਪਿਛਲੇ 2 ਦਿਨ ਪਹਿਲਾਂ ਉਹਨਾਂ ਦਾ ਜਿਵੇਂ ਵੀ ਸਾਡੇ ਪਰਿਵਾਰ ਨਾਲ ਮਿਸ ਹੈਪਨਿੰਗ ਹੋਈ ਆ, ਤੇ ਇਸ ਔਖੀ ਘੜੀ ਦੇ ਵਿੱਚ ਸਾਡੇ ਕੋਲ ਇੱਥੇ ਸਰਬੱਤ ਦਾ ਭਲਾ ਟਰਸਟ ਪਹੁੰਚੀ ਆ, ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ SP Oberoi ਸਾਹਿਬ ਦਾ, ਜਿਨ੍ਹਾਂ ਡਾਕਟਰ ਸਾਹਿਬ ਨੇ ਕਿ ਇਸ ਔਖੀ ਘੜੀ 'ਚ ਇਸ ਪਰਿਵਾਰ ਦੀ ਬਾਂਹ ਫੜੀ ਹੈ ਕਿ ਬੜੀ ਲੋਅਰ ਕਲਾਸ ਫੈਮਿਲੀ ਹੈ ਜਿਨ੍ਹਾਂ ਦਾ, ਤੇ ਉਹਨਾਂ ਦੀ ਇੱਕ pension ਲਗਾਈ ਆ ਕਿ ਉਹਨਾਂ ਦੀ ਜ਼ਿੰਦਗੀ ਦਾ ਜਿਵੇਂ ਵੀ ਆ ਗੁਜ਼ਾਰਾ ਚੱਲ ਸਕੇ, ਤੇ ਉਹਨਾਂ ਦੀ ਇਸ ਕਦਮ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ ਪਰਿਵਾਰ ਵੱਲੋਂ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ, ਪਿੰਡ ਚਮਿਆਰੀ ਸਾਡਾ। ਕੱਲ੍ਹ ਦੋ ਮੁੰਡੇ ਸਾਡੇ ਅੱਤਵਾਦੀਆਂ ਨੇ ਗੋਲੀ ਮਾਰ ਕੇ ਮਾਰਤੇ ਸੀ srinagar ਦੇ ਵਿੱਚ। ਉਹਨਾਂ ਦੇ ਜਿਹੜੇ ਪਰਿਵਾਰ, ਉਹਨਾਂ ਨੂੰ SP Oberoi ਸਾਹਿਬ ਦਾ ਟਰਸਟ ਜਿਹੜਾ ਸਰਬੱਤ ਦਾ ਭਲਾ ਟਰਸਟ ਵੱਲੋਂ 25-2500 ਰੁਪਈਆ pension ਦੋਵਾਂ ਪਰਿਵਾਰਾਂ ਦੀ ਲਾ ਦਿੱਤੀ ਗਈ ਹੈ ਜੀ, ਲਾਈਫ ਟਾਈਮ। ਅਸੀਂ ਉਹਨਾਂ ਦਾ ਤਹਿ ਦਿਲ ਤੋਂ ਪਿੰਡ ਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿੰਨੇ ਕੁ ਲੋੜਵੰਦ ਸੀ ਇਹ ਪਰਿਵਾਰ?
ਬਹੁਤ ਲੋੜਵੰਦ ਸਰ, ਇਹਨਾਂ ਦੇ ਮਕਾਨ ਵੀ ਜਿਹੜੇ ਬਹੁਤ ਅਜੇ ਬਾਲਿਆਂ ਵਾਲੇ ਆ, ਕੱਚੀਆਂ ਛੱਤਾਂ ਸਾਰੇ ਇਹਨਾਂ ਦੀਆਂ ਵੀ। ਜਿਹੜਾ ਦੂਜਾ ਪਰਿਵਾਰ ਹੈ ਮਸੀਹ ਭਾਈਚਾਰੇ ਨਾਲ, ਉਹਨਾਂ ਦੇ ਵੀ ਬੇਟਾ ਇਕੱਲਾ ਇਕੱਲਾ ਕਮਾਉਣ ਵਾਲਾ ਸੀ ਜੀ, ਉਹਨਾਂ ਦਾ ਵੀ ਕੋਈ ਏਡਾ ਕਮਾਈ ਦਾ ਸਾਧਨ ਨਹੀਂ ਹੈਗਾ। ਇਹਨਾਂ ਦੇ ਵੀ ਬਜ਼ੁਰਗ ਨੇ, ਬਾਕੀ ਇਹਨਾਂ ਦੀਆਂ ਪੰਜ ਭੈਣਾਂ ਸੀ ਜੀ, ਉਹ ਵੀ ਵਿਆਹੀਆਂ ਵਾ ਇਹਨਾਂ ਨੇ, ਤੇ ਬੇਟਾ ਇੱਕ ਇਹਨਾਂ ਦਾ ਉਹ ਵੀ ਜਲੰਧਰ ਕਿਸੇ ਪ੍ਰਾਈਵੇਟ ਜੋਬ ਕਰ ਰਿਹਾ ਜੀ। ਕੋਈ ਏਡੀ ਕੋਈ ਮਾਲੀ ਹਾਲਾਤ ਚੰਗੀ ਨਹੀਂ ਇਹਨਾਂ ਦੀ ਵੀ।
ਕੀ ਨਾਮ ਹਾਂਜੀ, ਹੁਣ ਦੁਬਾਰਾ
ਮੇਰਾ ਸਰਪੰਚ ਜਰਨੈਲ ਸਿੰਘ ਵੱਲੋਂ ਜਿਹੜੀ ਦੁਖਦਾਈ ਘਟਨਾ ਬਹੁਤ ਵਾਪਰੀ ਹੈ ਜੀ, ਪਿੰਡ ਵੱਲੋਂ ਤੇ ਸਾਰੇ ਇਲਾਕੇ ਵੱਲੋਂ ਧੰਨਵਾਦ ਕਰਦੇ ਹਾਂ ਸਰਬੱਤ ਭਲਾ ਟਰਸਟ ਦਾ, ਡਾਕਟਰ ਬਿਰ ਸਾਹਿਬ ਦਾ, ਜਿਨ੍ਹਾਂ ਨੇ ਦੋ ਪਰਿਵਾਰਾਂ ਦੀਆਂ 25-2500 pension ਹਰ ਮਹੀਨੇ ਦੇ ਵਾਸਤੇ ਲਾਤੀ ਹੈ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਰੇ ਪਿੰਡ, ਸਾਰਾ ਇਲਾਕੇ ਨਿਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜਾ ਇਹਨਾਂ ਨੇ ਦੁਖਦਾਈ ਘਟਨਾ ਜਾਣ ਕੇ ਮਦਦ ਕੀਤੀ ਹੈ। ਡਾਕਟਰ ਓਬਰਾਏ ਸਾਹਿਬ, ਬਹੁਤ ਬਹੁਤ ਧੰਨਵਾਦ।
ਦੇਖੋ, ਜਿਹੜਾ ਅੱਜ ਅਸੀਂ ਚਮਿਆਰੀ ਪਿੰਡ ਪਹੁੰਚੇ ਹਾਂ, ajnala ਹਲਕੇ ਦੇ ਪਿੰਡ। ਇੱਥੇ ਦੇ ਦੋ ਨੌਜਵਾਨ ਸੀਗੇ ਜਿਹੜੇ ਰੁਜ਼ਗਾਰ ਦੀ ਭਾਲ ਵਿੱਚ ਗਏ ਸੀਗੇ srinagar, ਜੰਮੂ ਕਸ਼ਮੀਰ ਦੇ ਵਿੱਚ, ਤੇ ਪਰਸੋਂ ਦੇ ਰੋਜ਼ ਸ਼ਾਮੀ ਜਦੋਂ ਇਹ ਪਹੁੰਚੇ ਆ ਤੇ ਉੱਥੇ ਅੱਤਵਾਦੀਆਂ ਨੇ ਇਹਨਾਂ ਨੂੰ ਗੋਲੀਆਂ ਮਾਰ ਕੇ ਦੋਵਾਂ ਨੌਜਵਾਨਾਂ ਨੂੰ ਮਾਰ ਦਿੱਤਾ ਗਿਆ ਸੀ ਇਹਨਾਂ ਨੂੰ। ਉਹ ਤੋਂ ਬਾਅਦ ਜਦੋਂ ਇਹ ਓਬਰਾਏ ਸਾਹਿਬ ਨੂੰ ਸਾਰੀ ਡਾਕਟਰ ਐਸ ਪੀ ਸਿੰਘ ਓਬਰਾਏ ਜਿਹੜੇ ਸਰਬੱਤ ਦਾ ਭਲਾ ਟਰਸਟ ਦੇ ਸੰਚਾਲਕ ਨੇ, ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਾ। ਇਸ ਪਿੰਡ ਦੇ ਸਾਡੇ ਆਗੂ ਨੇ ਮਨਪ੍ਰੀਤ ਸਿੰਘ, ਉਹਨਾਂ ਨੇ ਗੱਲ ਪਹੁੰਚਾਈ ਉੱਥੋਂ ਤੱਕ, ਉਹ ਸਲਾਹ ਹੋਈ ਸਾਰਿਆਂ ਨਾਲ। ਉਹਨਾਂ ਨੇ ਫਿਰ ਜੋ ਹੁਕਮ ਕੀਤਾ ਕਿ ਇਹਨਾਂ ਪਰਿਵਾਰਾਂ ਨੂੰ, ਦੋਵਾਂ ਪਰਿਵਾਰਾਂ ਨੂੰ, ਅੰਮ੍ਰਿਤਪਾਲ ਸਿੰਘ ਤੇ ਰੋਹਿਤ ਮਸੀਹ, ਇਹਨਾਂ ਦੋਵਾਂ ਦੇ ਪਰਿਵਾਰ, ਕਿਉਂਕਿ ਆਰਥਿਕ ਹਾਲਤ ਬਹੁਤੀ ਵਧੀਆ ਨਹੀਂ ਗਈ, ਤੇ ਇਹਨਾਂ ਨੂੰ ਇਹਨਾਂ ਦੀਆਂ ਮਾਤਾਵਾਂ ਦੇ ਨਾਂ ਤੇ, ਦੋਵਾਂ ਦੀਆਂ ਮਾਤਾ ਦੇ ਨਾਂ ਦੇ ਉੱਤੇ 25-2500 ਰੁਪਈਆ ਮਹੀਨਾ ਹਰ ਮਹੀਨੇ ਜਿਹੜੀ ਹੈ pension ਜਿਹੜੀ ਆ ਉਹ ਲਾਗੂ ਕਰ ਦਿੱਤੀ ਗਈ ਆ। ਅੱਜ ਅਸੀਂ ਫਰਵਰੀ ਮਹੀਨੇ ਦਾ ਪਹਿਲੇ ਚੈੱਕ ਜਿਹੜਾ ਦੋਵਾਂ ਪਰਿਵਾਰਾਂ ਨੂੰ 25-25 ਰੁਪਏ ਦਾ ਦੇ ਕੇ ਚੱਲੇ ਆ। ਇਸ ਤੋਂ ਬਾਅਦ ਮਾਰਚ ਮਹੀਨੇ ਤੋਂ ਜਿਹੜਾ ਅਗਲੇ ਮਹੀਨੇ ਤੋਂ ਇਹਨਾਂ ਦੇ ਲਗਾਤਾਰ ਹਰ ਮਹੀਨੇ ਇਹਨਾਂ ਦੇ ਖਾਤਿਆਂ ਦੇ ਵਿੱਚ, ਬੈਂਕ ਖਾਤਿਆਂ ਦੇ ਵਿੱਚ ਪੈਸੇ ਜਿਹੜੇ ਆ ਜਾਇਆ ਕਰਨਗੇ। ਸੋ ਓਬਰਾਏ ਸਾਹਿਬ ਇਹ ਸਾਰਾ ਕੁਝ ਆਪਣੀ ਨਿੱਜੀ ਜੇਬ ਦੇ ਵਿੱਚੋਂ, ਆਪਣੀ ਨਿੱਜੀ ਕਮਾਈ ਦੇ ਵਿੱਚੋਂ ਕਰਦੇ ਨੇ। ਹਾਲਾਂਕਿ ਇਹਨਾਂ ਸਰਕਾਰਾਂ ਦਾ ਕੋਈ ਇਲਾਕਾ ਦੇਖਾ ਨਹੀਂਗਾ, ਪਰ ਆਪਣੇ ਕੋਲੋਂ ਹੀ ਉਹ ਬਹੁਤ ਵੱਡੀ ਪੱਧਰ ਤੇ ਲੋੜਵੰਦ ਲੋਕਾਂ ਦੀ ਬਾਂਹ ਫੜਦੇ ਨੇ, ਪਹੁੰਚਦੇ ਨੇ ਜਿੱਥੇ ਸੰਭਵ ਹੋ।